104 ਸਾਲ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਵੱਲੋਂ ਜਿਸ ਕਿਸਮ ਦਾ ਅੱਜ ਫੈਸਲਾ ਕੀਤਾ ਗਿਆ ਹੈ ਔਰ ਜਿਸ ਕਿਸਮ ਦੀ ਲੋਕਲ ਜਲੰਧਰ ਜਥੇਬੰਦੀ ਵੱਲੋਂ ਝੂਠੇ ਦਸਤਖਤ ਕਰਕੇ ਕਾਗਜ਼ ਵਾਪਸ ਲੈਣ ਲਈ ਜਾਂ ਸਿੰਬਲ ਵਾਪਸ ਲੈਣ ਲਈ ਸ਼ੜਯੰਤਰ ਰਚਿਆ ਗਿਆ, ਉਹ ਸਾਰਾ ਕੁਝ ਅੱਜ ਜਲੰਧਰ ਦੀ ਪ੍ਰੈਸ ਦੇ ਤੇ ਜਲੰਧਰ ਦੇ ਲੋਕਾਂ ਦੇ ਸਾਹਮਣੇ ਹੈ। ਔਰ ਮੈਂ ਸਮਝਦਾ ਕਿ ਪਾਰਟੀ ਪ੍ਰਧਾਨ ਸਾਹਿਬ ਨੂੰ ਇਸ ਗੱਲ ਤੇ ਪਾਰਟੀ ਛੱਡ ਦੇਣੀ ਚਾਹੀਦੀ ਹੈ। ਜੇ ਤੁਸੀਂ ਆਪਣਾ ਤੱਕੜੀ ਤੇ ਚੋਣ ਨਿਸ਼ਾਨ ਤੇ ਖੜਾ ਕੀਤਾ ਹੋਇਆ ਉਮੀਦਵਾਰ, ਜੇ ਤੁਸੀਂ ਅੱਜ ਕਾਗਜ਼ ਵਾਪਸ ਕਰਾ ਕੇ ਤੇ ਭੱਜਣਾ ਚਾਹੁੰਦੇ ਹੋ, ਸ਼੍ਰੋਮਣੀ ਅਕਾਲੀ ਦਲ ਦਾ ਅਸਲ ਧੜਾ ਜਿਹੜਾ ਹੈਗਾ, ਜਿਹਦੇ 'ਚ ਅੱਜ ਉੱਥੇ ਅਗਵਾਈ ਕਰ ਰਹੇ ਹੈ ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ ਸਾਹਿਬ, ਬੀਬੀ ਜਗੀਰ ਕੌਰ ਤੇ ਬਾਕੀ ਸਾਡੀ ਸਾਰੀ ਦੀ ਸਾਰੀ ਜਥੇਬੰਦੀ, ਅਸੀਂ ਇਲੈਕਸ਼ਨ ਲੜਾਂਗੇ। ਇਹ ਵੱਖਰੀ ਗੱਲ ਹੈ ਕਿ 2641 ਵੋਟਾਂ ਪਿਛਲੇ ਸਮੇਂ 'ਚ ਪਈਆਂ ਸੀ, ਉਹਨੂੰ ਵਧਾ ਕੇ 5000 ਕਰਦੇ ਆ, 4000 ਕਰਦੇ ਆ ਜਾਂ 7000 ਕਰਦੇ ਆ, ਪਰ ਜਮਾਂ ਹੀ ਭੱਜ ਹੀ ਜਾਣਾ ਇਲੈਕਸ਼ਨ ਛੱਡ ਕੇ, ਇਹੋ ਜਿਹੇ ਫੈਸਲੇ ਪਾਰਟੀ ਪ੍ਰਧਾਨ ਸਾਹਿਬ ਵੱਲੋਂ ਕਰਨੇ, ਮੇਰਾ ਖਿਆਲ ਹੈ ਕਿ ਜੇ ਐਸੇ ਤਰ੍ਹਾਂ ਪਾਰਟੀ ਦੇ ਇਲੈਕਸ਼ਨਾਂ ਤੋਂ ਭੱਜਣਾ ਹੈ ਤੇ ਫਿਰ ਮੈਨੂੰ ਇਹ ਲੱਗਦਾ ਕਿ ਪਾਰਟੀ ਛੱਡ ਦੇਣੀ ਚਾਹੀਦੀ ਹੈ ਔਰ ਅਸਤੀਫਾ ਦੇ ਦੇਣਾ ਚਾਹੀਦਾ ਹੈ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ 98763 79499। Nawanshahr Doaba YouTube channel, ਸੰਪਰਕ 98763 79499।